ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਅਸੀਂ ਅੱਜ ਚੱਲੇ ਆ ਰੀਤਾਂ ਦੇ ਪ੍ਰੋਗਰਾਮ ਦੇ ਉੱਤੇ ਪਾਣੀ ਲੈਣ ਦੇ ਲਈ, ਹਨਾ। ਹੁਣ ਅਸੀਂ ਪਹੁੰਚ ਗਏ ਰੀਤਾਂ ਵਾਲਿਆਂ ਦੇ ਘਰੇ ਤੇ ਇੱਥੋਂ ਸਾਰੇ ਜਣਿਆਂ ਦੀ ਹੈਗੀ ਆ ਤਿਆਰੀ। ਸਾਰੇ ਜਣੇ ਆਣ ਕੇ ਪਹਿਲਾਂ ਉਹਨਾਂ ਦੇ ਘਰੇ ਬੈਠੇ, ਧੂਪ ਪਾਈ ਬਾਬਾ ਜੀ ਦੀ, ਧੂਪ ਪਾ ਕੇ ਮੱਥਾ ਟੇਕਿਆ ਤੇ ਹੁਣ ਸਾਰਿਆਂ ਨੇ ਚੱਕ ਲਿਆ ਆਪੋ ਆਪਣੇ ਘੜੇ ਤੇ ਅੱਜ ਲੈ ਕੇ ਆਉਣਾ ਵਾ ਪਾਣੀ। ਸਾਰੇ ਜਣੇ ਮਤਲਬ ਕਿ ਬਾਬਾ ਜੀ ਦੇ ਫੇਰ ਅੱਜ ਤੁਰ ਕੇ ਜਾਣਗੇ, ਜਿੱਦਾਂ ਕੱਲ੍ਹ ਗਏ ਸੀਗੇ ਮਿੱਟੀ ਲੈਣ, ਅੱਜ ਪਾਣੀ ਲੈਣ ਗਏ ਸੀ। ਕੁਛ ਕੁ ਲੋਕ ਰਹਿ ਗਏ ਸੀ, ਕੁਛ ਕੁ ਆ ਰਹੇ ਸੀਗੇ। ਸੋ ਸਾਰੇ ਗਵਾੜ ਦੇ ਲੋਕ, ਸਾਰੇ ਪੱਤੀ ਦੇ ਲੋਕ ਇਕੱਠੇ ਹੋ ਗਏ ਆ ਤੇ ਹੁਣ ਬਸ ਜਾਣ ਦੀ ਤਿਆਰੀ ਆ ਪਾਣੀ ਲੈਣ ਜਾਣ ਦੀ। ਹੁਣ ਹੌਲੀ ਹੌਲੀ ਸਾਰੇ ਬਾਹਰ ਆ ਰਹੇ ਆ। ਇਹ ਆ ਜੀ ਸਾਡੇ ਪਿੰਡ ਦੀਆਂ ਰੀਤਾਂ, ਮਤਲਬ ਕਿ ਰੀਤੀ ਰਿਵਾਜ। ਅੱਜ ਦੂਸਰਾ ਦਿਨ ਚੱਲ ਰਿਹਾ, ਤੀਸਰਾ ਦਿਨ ਚੱਲ ਰਿਹਾ ਵਾ ਰੀਤਾਂ ਦਾ। ਪਹਿਲੇ ਦਿਨ ਗੁੜ ਵੰਡਿਆ ਸੀ, ਦੂਸਰੇ ਦਿਨ ਕੱਲ੍ਹ ਮਿੱਟੀ ਲੈ ਕੇ ਆਏ ਸੀ ਤੇ ਅੱਜ ਅਸੀਂ ਲੈ ਕੇ ਆਉਣਾ ਪਾਣੀ। ਮਤਲਬ ਕਿ ਜਿਨ੍ਹਾਂ ਜਿਨ੍ਹਾਂ ਦੇ ਘਰੇ ਬੱਚੇ ਹੋਏ ਆ, ਇਹ ਉਹਨਾਂ ਦਾ ਘਰ ਆ ਜਿਨ੍ਹਾਂ ਦੇ ਘਰ ਸਭ ਤੋਂ ਛੋਟਾ ਬੱਚਾ ਵਾ, ਵੀ ਇਹਨਾਂ ਦੇ ਘਰੇ ਮੇਨ ਰੀਤਾਂ ਦਾ ਪ੍ਰੋਗਰਾਮ ਇਹਨਾਂ ਦੇ ਘਰ ਆ ਜੀ। ਹਾਂਜੀ, ਤੇ ਹੁਣ ਸਾਰਿਆਂ ਨੇ ਆਪੋ ਆਪਣੇ ਘੜੇ ਚੱਕ ਲਏ ਆ ਤੇ ਹੁਣ ਚੱਲੇ ਆ ਪਾਣੀ ਨੂੰ ਸਾਰੇ ਜਣੇ ਗੁਰਦੁਆਰਾ ਸਾਹਿਬ। ਤੇ ਆਂਟੀਆਂ ਇੱਥੇ ਹੁਣ ਥੋੜ੍ਹੇ ਥੋੜ੍ਹਾ ਗਾਣੇ ਗਾਉਣਗੀਆਂ ਤੇ ਨਾਲ ਦੀ ਨਾਲ ਤੁਰੀਆਂ ਜਾਣਗੀਆਂ। ਚਲੋ ਤੁਹਾਨੂੰ ਸੁਣਾਉਂਦੇ।
ਬੜਾ ਰੰਗ ਲੱਗਾ।
ਆਈ ਨੀ ਹਰਪ੍ਰੀਤ? ਅੱਛਾ। ਆਉਂਦੀ ਆ, ਮੁੰਡਾ ਛੱਡਣ ਗਈ, ਚਲੀ ਘਰੇ। ਆ ਜਾਂਦੀ।
ਕਿੱਥੇ ਲਾਵੇਂਗੀ ਆਉਂਦੀ ਕੁੜੀਏ ਭਰ ਲਿਆ ਟੋਕਰਾ ਨਾਰਾਂ ਦਾ, ਕਿੱਥੇ ਲਾਵੇਂਗੀ, ਕਿੱਥੇ ਲਾਵੇਂਗੀ ਧੀਏ ਪਿੰਡ ਸਰਦਾਰਾਂ ਦਾ, ਕਿੱਥੇ ਲਾਵੇਂਗੀ ਆਉਂਦੀ ਕੁੜੀਏ ਭਰ ਲਿਆ ਟੋਕਰਾ ਨਾਰਾਂ ਦਾ, ਕਿੱਥੇ ਲਾਵੇਂਗੀ, ਕਿੱਥੇ ਲਾਵੇਂਗੀ ਧੀਏ ਪਿੰਡ ਸਰਦਾਰਾਂ ਦਾ, ਕਿੱਥੇ ਲਾਹੇਂਗੀ? ਆਉਂਦੀ ਕੁੜੀਏ ਭਰ ਲਿਆ ਟੋਕਰਾ ਨਾਰਾਂ ਦਾ, ਕਿੱਥੇ ਲਾਹੇਂਗੀ? ਕਿੱਥੇ ਲਾਹੇਂਗੀ ਪਿੰਡ ਸਰਦਾਰਾਂ ਦਾ, ਕਿੱਥੇ ਲਾਹੇਂਗੀ?
ਹਾਂਜੀ, ਹੁਣ ਪਹੁੰਚ ਗਏ ਗੁਰਦੁਆਰਾ ਸਾਹਿਬ ਜੀ ਦੇ ਮੇਨ ਗੇਟ ਦੇ ਉੱਤੇ। ਇਹ ਐਂਟਰੀ ਕਰਨ ਲੱਗੇ ਆ ਸੜਕ ਕ੍ਰਾਸ ਕਰਕੇ ਸਾਰੇ ਜਣੇ। ਸਾਰੀਆਂ ਸੰਗਤਾਂ, ਅੱਧੀਆਂ ਸੰਗਤਾਂ ਅੱਗੇ ਤੁਰੀਆਂ ਜਾਂਦੀਆਂ ਤੇ ਅੱਧੇ ਲੋਕ ਪਿੱਛੇ ਆਈ ਜਾ ਰਹੇ ਆ। ਸਾਰੇ ਜਣੇ ਫਟਾਫਟ ਕ੍ਰੋਸਿੰਗ ਕਰੀ ਜਾ ਰਹੇ ਆ ਤੇ ਅੱਧੇ ਜਣੇ ਪਿੱਛੇ ਆ ਤੇ ਅੱਧੇ ਜਣੇ ਮਤਲਬ ਕਿ ਅੱਗੇ ਆ ਤੇ ਕੁਛ ਵੀਡੀਓਜ਼ ਬਣਾ ਰਹੇ ਆ ਮੇਰੇ ਵਾਂਗੂ। ਤੇ ਸਾਰੇ ਬਹੁਤ ਵਧੀਆ ਲੱਗ ਰਹੇ ਸੀਗੇ, ਕਿਉਂਕਿ ਜਿਨ੍ਹਾਂ ਦੇ ਤਾਂ ਮਤਲਬ ਕਿ ਰੀਤਾਂ ਸੀਗੀਆਂ ਬੱਚਿਆਂ ਦੀਆਂ ਜਾਂ ਵਿਆਹ ਦੀਆਂ, ਉਹਨਾਂ ਨੇ ਤਾਂ ਘੜੇ ਚੱਕੇ ਹੋਏ ਸੀ ਤੇ ਜਿਨ੍ਹਾਂ ਨੇ ਡੱਬੇ ਚੱਕੇ ਹੋਏ ਸੀ, ਉਹਨਾਂ ਦੇ ਮਤਲਬ ਕਿ ਵੀ ਵਿਆਹ ਤੇ ਬੱਚਿਆਂ ਦੀਆਂ ਰੀਤਾਂ ਨਹੀਂ ਸੀ, ਉਹ ਵੈਸੇ ਹੀ ਪਿੰਡ ਵਾਲੇ ਲੋਕ ਸੀ। ਇਹ ਸਾਡੇ ਬਾਬਾ ਜੀ ਦੇ ਗੁਰਦੁਆਰੇ ਦਾ ਮੇਨ ਗੇਟ ਦੀ ਐਂਟਰੀ ਆ ਜੀ। ਇੱਥੋਂ ਮੇਨ ਗੇਟ ਦੀ ਐਂਟਰੀ ਹੁੰਦੀ ਹੈ ਤੇ ਇੱਥੇ ਹੁਣ ਸਾਰੇ ਜੀ ਜਣਿਆਂ ਨੇ ਮੱਥਾ ਟੇਕਿਆ ਬਾਬਾ ਜੀ ਦੇ ਗੇਟ ਤੇ, ਤੇ ਚਲੋ ਅੱਗੇ ਐਂਟਰੀ ਲਈ। ਹੁਣ ਇੱਥੇ ਅੱਗੇ ਜਾ ਕੇ ਕਾਫੀ ਅੱਗੇ ਜਾਣਾ ਪੈਣਾ, ਫਿਰ ਤੁਰ ਕੇ ਫਿਰ ਗੁਰਦੁਆਰਾ ਸਾਹਿਬ ਆਊਗਾ, ਫਿਰ ਉੱਥੋਂ ਮਤਲਬ ਕਿ ਮੱਥਾ ਟੇਕਣਗੇ, ਪ੍ਰਸ਼ਾਦਾ ਛਕਣਗੇ, ਫਿਰ ਪਾਣੀ ਭਰਨਗੇ ਤੇ ਫਿਰ ਘਰ ਨੂੰ ਵਾਪਸੀ ਹੋਊਗੀ ਤੇ ਥੋੜ੍ਹਾ ਟਾਈਮ ਰੁਕ ਕੇ ਗਿੱਧਾ ਵੀ ਪਾਉਣਗੇ। ਹਾਂਜੀ, ਤੇ ਇਹ ਆਂਟੀਆਂ ਸਾਰੇ ਰਸਤੇ ਮਤਲਬ ਕਿ ਵੀ ਗਾਣੇ ਗੀਤ ਗਾਉਂਦੇ ਗਏ, ਪੁਰਾਣੇ ਗੀਤ ਗਾਉਂਦੇ ਗਏ ਆ, ਬਹੁਤ ਵਧੀਆ ਵਧੀਆ ਸੀਗੇ, ਜਿਹੜੇ ਕਿ ਇਹਨਾਂ ਤੋਂ ਸਾਨੂੰ ਵੀ ਬਹੁਤ ਜ਼ਿਆਦਾ ਸਿੱਖਣ ਨੂੰ ਮਿਲੇ। ਚਲੋ ਜੀ, ਆ ਗਏ ਗੁਰਦੁਆਰਾ ਸਾਹਿਬ ਤੇ ਹੁਣ ਜਿਨ੍ਹਾਂ ਦੇ ਘਰੇ ਸਭ ਤੋਂ ਛੋਟਾ ਬੱਚਾ ਪਹਿਲੋਂ ਉਹ ਆਂਟੀ ਆਪਣਾ ਮਤਲਬ ਕਿ ਉਹਦੀ ਵੇਟ ਕਰ ਰਹੇ ਆ, ਉਹ ਆਂਟੀ ਰੱਖਣਗੇ ਆਪਣਾ ਘੜਾ ਤੇ ਉਹਨਾਂ ਦੇ ਘਰ ਦੇ ਮੈਂਬਰ ਪਹਿਲੋਂ ਰੱਖਣਗੇ ਆਪਣਾ ਘੜਾ ਤੇ ਫਿਰ ਦੂਸਰਿਆਂ ਨੇ ਬਾਕੀਆਂ ਨੇ ਘੜੇ ਫਿਰ ਉਤਾਰ ਕੇ ਰੱਖਣੇ ਨੀਚੇ। ਤੇ ਉਨੀ ਦੇਰ ਸਾਰੇ ਜਿਹੜੇ ਪਹਿਲੋਂ ਆ ਗਏ ਉਹ ਖੜ੍ਹ ਕੇ ਵੇਟ ਕਰੀ ਜਾ ਰਹੇ ਆ ਜਾਂ ਕੁਛ ਕੁ ਆਪਦੀਆਂ ਸਨੈਪ ਸਨੂਪ ਕਰੀ ਜਾ ਰਹੇ ਆ। ਸਾਰੇ ਜਣੇ ਖੜ੍ਹੇ ਆ, ਉਹਨਾਂ ਦੀ ਵੇਟ ਕਰ ਰਹੇ ਆ ਕਿ ਕਦੋਂ ਆਉਣਗੇ। ਉਹ ਪਿੱਛੇ ਰਹਿ ਗਏ ਸੀ ਥੋੜ੍ਹਾ ਜਿਹਾ ਤੇ ਹੁਣ ਉਹ ਆਉਣਗੇ ਤੇ ਫਿਰ ਸਾਰਿਆਂ ਨੇ ਆਪਦੇ ਘੜੇ ਤੇ ਡੱਬੇ ਥੱਲੇ ਰੱਖਣੇ ਆ ਪਾਣੀ ਵਾਲੇ। ਬਾਅਦ ਵਿੱਚ ਮਤਲਬ ਕਿ ਵੀ ਉਨੀ ਦੇਰ ਰੁਕੇ ਹੀ ਰਹਿਣਗੇ। ਇਹ ਵੀ ਇੱਕ ਰਿਵਾਜ ਆ, ਸਭ ਤੋਂ ਪਹਿਲਾਂ ਉਹੀ ਮਤਲਬ ਕਿ ਰੱਖਦੇ ਆ ਜਾਂ ਉਹੀ ਚੱਕਦੇ ਆ, ਫਿਰ ਹੀ ਬਾਕੀ ਸਾਰੇ ਆਪਦੇ ਆਪਦੇ ਘੜੇ ਚੱਕਦੇ ਆ ਜਾਂ ਕਰਦੇ ਆ। ਪਾਣੀ ਵਾਲੇ ਹੁਣ ਉਹ ਆਉਣਗੇ। ਇਹ ਇੱਕ ਹੋਰ ਟੋਲੀ ਆ ਪਿੰਡ ਦੀ ਦੂਸਰੀ ਪੱਤੀ ਦੀ, ਇਹ ਆਪਣਾ ਆਪਣਾ ਲੈ ਕੇ ਤੁਰੇ ਜਾ ਰਹੇ ਆ। ਇਹਨਾਂ ਨੇ ਮਤਲਬ ਕਿ ਕਰ ਜਾਂਦੇ ਪਏ, ਸਾਡੇ ਤੋਂ ਪਹਿਲਾਂ ਆਏ ਸੀ, ਇਹ ਵਾਪਸੀ ਤੇ ਆ। ਹੁਣ ਇਹ ਆਪਣੇ ਆਪਣੇ ਘੜਿਆਂ 'ਚ ਪਾਣੀ ਲੈ ਕੇ ਜਾ ਰਹੇ ਆ। ਚਲੋ ਜੀ, ਅੱਜ ਮੇਰਾ ਕੁਲਬੀਰ ਹੈ ਨੀ ਗਾ ਤੇ ਅੱਜ ਮੈਂ ਗਵਾਚੀ ਫਿਰਦੀ ਆ ਇੱਕ ਹਿਸਾਬ ਦੀ, ਕਿਉਂਕਿ ਕੁਲਬੀਰ ਦੇ ਨਾਲ ਮੈਨੂੰ ਕਾਫੀ ਜ਼ਿਆਦਾ ਹੁੰਦਾ ਕਿ ਚੱਲ ਮੇਰੇ ਨਾਲ ਹੁੰਦਾ ਵਾ ਤੇ ਅਸੀਂ ਦੋਵੇਂ ਮਾਂ ਪੁੱਤ ਤੁਰੇ ਫਿਰਦੇ ਆ ਜਿੱਥੇ ਜੀ ਕਰਦਾ ਵਾ। ਹੁਣ ਅਸੀਂ ਚੱਪਲ ਉਤਾਰਨ ਜਾਣਾ ਸੀ ਤੇ ਮੈਨੂੰ ਭੁਲੇਖਾ ਪੈ ਗਿਆ ਕਿ ਸ਼ਾਇਦ ਕੁਲਬੀਰ, ਮੈਂ ਉਹਨੂੰ ਦੇਖੀ ਜਾਵਾਂ ਕਿ ਕੁਲਬੀਰ ਕਿੱਥੇ, ਬਾਅਦ ਚ ਮੈਨੂੰ ਯਾਦ ਆਇਆ ਕਿ ਕੁਲਬੀਰ ਤਾਂ ਸਕੂਲ ਚਲ ਗਿਆ ਵਾ, ਹਨਾ। ਤੇ ਅਸੀਂ ਹੁਣ ਆਪਣੀਆਂ ਚੱਪਲਾਂ ਉਤਾਰਨ ਦੇ ਲਈ ਉੱਧਰ ਗਏ ਚਲੇ, ਫਿਰ ਬਾਬਾ ਜੀ ਦੇ ਮੱਥਾ ਟੇਕਣਾ ਸੀ। ਮੈਂ ਕਿਹਾ ਫਟਾਫਟ ਭੱਜ ਕੇ ਚੱਪਲਾਂ ਉਤਾਰ ਆਈਏ। ਹੁਣ ਆਪਾਂ, ਉਹਨਾਂ ਨੇ ਰੱਖ ਦਿੱਤਾ ਘੜਾ ਆਂਟੀ ਉਹਨਾਂ ਨੇ ਤੇ ਅਸੀਂ ਵੀ ਆਪਣੇ ਆਪਣੇ ਡੱਬੇ ਰੱਖ ਦਿੱਤੇ ਆ। ਚਲੋ ਜੀ, ਇਹ ਸਾਰੇ ਮਤਲਬ ਕਿ ਸਾਡੀ ਪੱਤੀ ਦੇ ਘੜੇ ਵੀ ਪਏ ਆ ਤੇ ਡੱਬੇ ਵੀ ਪਏ, ਜਿਨ੍ਹਾਂ ਜਿਨ੍ਹਾਂ ਨੇ ਜਲ ਲੈ ਕੇ ਜਾਣਾ ਇੱਥੋਂ ਬਾਬਾ ਜੀ ਦੇ, ਇਹਨਾਂ ਘੜਿਆਂ ਦੇ ਵਿੱਚ ਸਾਰੇ ਰਸਤੇ ਸਿਰ ਤੇ ਚੱਕ ਕੇ ਜਲ ਲੈ ਕੇ ਜਾਣਗੇ। ਤੇ ਕਈਆਂ ਦੇ ਡੱਬੇ ਆ, ਜਿਨ੍ਹਾਂ ਦੇ ਮੇਨ ਰੀਤਾਂ ਦਾ ਪ੍ਰੋਗਰਾਮ ਨਹੀਂ, ਆਮ ਘਰ ਆ, ਉਹਨਾਂ ਦੇ ਸਾਰਿਆਂ ਦੇ ਡੱਬੇ ਆ, ਉਹਨਾਂ ਨੇ ਆਪਣੇ ਡੱਬਿਆਂ ਦੇ ਵਿੱਚ ਜਲ ਲੈ ਕੇ ਜਾਣਾ। ਇਹੀ ਜਲ ਬਾਅਦ ਵਿੱਚ ਕਾਹਦੇ ਚ ਪੈਂਦਾ ਹੁੰਦਾ? ਜਲ ਕਾਹਦੇ ਚ ਪੈਂਦਾ ਹੁੰਦਾ ਜਿਹੜਾ ਉਹਨਾਂ ਦੇ ਘਰੇ ਰੱਖਿਆ? ਗੁੜ ਚੌਲਾਂ ਚ ਕਿ ਪੰਜੀਰੀਆਂ ਚ? ਪਤਾ ਨਹੀਂ, ਪੁੱਛੂੰਗੀ ਸਵੇਰੇ। ਤੇ ਕੱਲ੍ਹ ਨੂੰ ਹੋਣਾ ਵਾ ਛਿੱਟਾ, ਕੱਲ੍ਹ ਨੂੰ ਹੈਗਾ ਮੇਨ ਪ੍ਰੋਗਰਾਮ। ਤੇ ਦੇਖੋ ਜੀ, ਹੁਣ ਪਾਣੀ ਸਾਰਿਆਂ ਨੇ ਭਰ ਲਿਆ ਤੇ ਹੁਣ ਫਿਰ ਬਾਬਾ ਜੀ ਦੇ ਕਿੰਨੀ ਸੋਹਣੀ ਸਜਾਵਟ ਕੀਤੀ ਹੋਈ ਆ ਤੇ ਸਾਰਿਆਂ ਨੇ ਘੜੇ ਦੁਬਾਰਾ ਚੱਕ ਲਏ ਆ ਪਾਣੀ ਭਰ ਕੇ ਤੇ ਹੁਣ ਸਾਰੇ ਵਾਪਸੀ ਤੇ ਆ।
ਲੈ ਕੇ ਵਾਪਸੀ ਤੇ ਚੱਲੇ। ਹਾਂ, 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 ਫੋਟੋ ਕਰਦੀ ਕਰਦੀ।
ਚਲੋ ਜੀ, ਹੁਣ ਸਾਰਿਆਂ ਦੀ ਹੋ ਗਈ ਵਾਪਸੀ। ਹੁਣ ਅੰਮਾ ਦੇ ਜਗ੍ਹਾ ਦੇ ਉੱਤੇ ਮੱਥਾ ਟੇਕਣਗੇ, ਇੱਥੇ ਮਿੱਟੀ ਕੱਢਣਗੇ। ਜਦੋਂ ਮਿੱਟੀ ਕੱਢ ਲਈ ਤੇ ਸਾਰਿਆਂ ਨੇ ਆਪਣੇ ਆਪਣੇ ਘੜੇ ਪਾਣੀਆਂ ਨਾਲ ਭਰ ਲਏ ਤੇ ਹੁਣ ਲੈ ਜਾ ਕੇ ਜਾ ਕੇ ਉਹਨਾਂ ਦੇ ਘਰ ਰੱਖ ਦੇਣੇ ਆ, ਜਿਨ੍ਹਾਂ ਦੇ ਘਰੇ ਮੇਨ ਰੀਤਾਂ ਦਾ ਪ੍ਰੋਗਰਾਮ ਆ, ਹਨਾ। ਤੇ ਇੱਥੇ ਥੋੜ੍ਹਾ ਟਾਈਮ ਇਕੱਠੇ ਹੋ ਕੇ ਥੋੜ੍ਹਾ ਗਿੱਧਾ ਵੀ ਪਾਉਣਗੇ। ਗਿੱਧਾ ਪਾਉਣ ਤੋਂ ਬਾਅਦ, ਅੰਮਾ ਦੇ ਮੱਥਾ ਟੇਕਣ ਤੋਂ ਬਾਅਦ, ਚਲੋ ਜੀ, ਅਸੀਂ ਹੁਣ ਇੱਥੇ ਅੰਮਾ ਦੇ ਗੁਰਦੁਆਰੇ ਮੱਥਾ ਟੇਕ ਰਹੇ ਹਾਂ। ਇੱਥੇ ਇੱਦਾਂ ਕਰਕੇ ਮਿੱਟੀ ਵੀ ਕੱਢੀ ਜਾਂਦੀ ਹੈ, ਅੰਮਾ ਦੇ ਮਤਲਬ ਕਿ ਜਗ੍ਹਾ ਦੇ ਉੱਤੇ ਵੀ ਮਿੱਟੀ ਕੱਢੀ ਜਾਂਦੀ ਹੈ ਤੇ ਗੁਰਦੁਆਰਾ ਸਾਹਿਬ ਵੀ ਮਿੱਟੀ ਕੱਢੀ ਜਾਂਦੀ ਹੈ, ਬਾਬਾ ਸਾਹਿਬ ਸਿੰਘ ਸ਼ਹੀਦ ਦੇ ਗੁਰਦੁਆਰੇ। ਮੈਂ ਵੀ ਮਿੱਟੀ ਕੱਢ ਲਈ, ਮੈਂ ਕਿਹਾ ਥੋੜ੍ਹੀ ਜਿਹੀ ਚਲੋ ਆਪਾਂ ਵੀ ਮਿੱਟੀ ਕੱਢ ਲਈਏ। ਤੇ ਹੁਣ ਲਾਸਟ ਤੇ ਅਸੀਂ ਚੱਲੇ ਘਰੇ, ਬਾਏ ਬਾਏ।